ਕੰਬੋਜ ਹੈ ਜੀ। ਮੈਂ ਕਹਿੰਦਾ ਜੀ, ਜਿਹੜੀ ਸਾਡੀ ਤਾਰ ਦੀ ਫੈਂਸਿੰਗ ਹੈਗੀ, ਇਸ ਨੂੰ ਦਸ ਫੁੱਟ ਉੱਚਾ ਚੱਕ ਦਿੱਤਾ ਜਾਵੇ, ਦਸ ਫੁੱਟ ਚੱਕ ਦਿੱਤਾ ਜਾਵੇ, ਬਾਰਾਂ ਫੁੱਟ ਚੱਕ ਚੱਕ ਦਿੱਤਾ ਜਾਵੇ, ਤਾਂ ਜੋ ਜਿਹੜੀ ਨਾਲ ਉਹਦੇ ਅੰਦਰਲੀ ਸਾਈਡ ਤੇ ਦੀਵਾਰ ਬਣ ਜੇ, ਤਾਂ ਕਿ ਕੱਲ੍ਹ ਨੂੰ ਕੋਈ ਪਾਣੀ ਆਵੇ ਤੇ ਸਾਡੀ ਤਾਰਬੰਦੀ ਨੂੰ, ਫੈਂਸਿੰਗ ਨੂੰ ਜਾਂ ਸਾਡੇ ਜਿਹੜਾ ਨਾਲ ਤਾਰ ਦੇ ਨਾਲ ਦਸ ਬਾਰਾਂ ਫੁੱਟ ਉੱਚਾ ਬੰਨ੍ਹ ਬਣੇਗਾ ਪਾਣੀ ਦੀ ਰੋਕ ਵਾਸਤੇ, ਉਹਨੂੰ ਕੋਈ ਨੁਕਸਾਨ ਨਾ ਹੋਵੇ। ਤੇ ਇਹ ਜਿੰਨੀ ਵੀ ਅ, ਦਰਿਆ ਦੇ ਨਾਲ ਨਾਲ ਜਿੰਨੀ ਵੀ ਫੈਂਸਿੰਗ ਹੈ, ਸਾਰੀ ਫੈਂਸਿੰਗ ਉੱਚੀ ਕਰ ਦਿੱਤੀ ਜਾਵੇ, ਤਾਂ ਜੋ ਇਹਨਾਂ ਹੜ੍ਹਾਂ ਤੋਂ, ਇਹਨਾਂ ਪਾਣੀ ਤੋਂ ਹਰ ਸਾਲ ਦੀ ਬਜਾਏ ਨੁਕਸਾਨ ਤੋਂ ਬਚਿਆ ਜਾ ਸਕੇ।
ਦੂਜਾ ਵੀ ਉਹ ਦਰਿਆ ਜੀ।
ਮੇਰਾ ਨਾਮ ਸੰਦੀਪ ਕੁਮਾਰ ਕੰਬੋਜ ਹੈ ਜੀ। ਮੈਂ ਚਾਹੁੰਦਾ ਜੀ, ਜੋ ਮੇਰੇ ਦਿਮਾਗ 'ਚ ਪਾਣੀ ਦਾ, ਹੜ੍ਹਾਂ ਦਾ ਜਿਹੜਾ ਸੋਲਿਊਸ਼ਨ ਹੈਗਾ ਨਾ ਜੀ, ਉਹ ਹਰੀਕੇ ਹੈਡ ਤੋਂ ਦੋਨਾਂ ਪਾਸੇ ਘੱਟੋ ਘੱਟ ਕੋਈ ਇੱਕ ਚਾਰ ਪੰਜ ਕਿੱਲੇ ਚੌੜਾਈ ਜਾਂ ਕਿਲੋਮੀਟਰ ਚੌੜਾਈ, ਜਿੰਨੀ ਜ਼ਿਆਦਾ ਚੌੜਾਈ ਹੋਵੇ ਉਨੀ ਚੰਗੀ ਹੈ। ਤੇ ਇੱਕ ਚਾਰ ਕਨਾਲਾਂ ਦੀ ਅਹ, ਖੱਬੇ ਹੱਥ ਚੌੜਾਈ ਤੇ ਇੱਕ ਚਾਰ ਕਨਾਲਾਂ ਦੀ ਸੱਜੇ ਹੱਥ ਚੌੜਾਈ, ਉਸ ਨੂੰ ਸਰਕਾਰਾਂ, ਸੈਂਟਰ ਦੀ ਸਰਕਾਰ ਤੇ ਅੱਗੇ ਜਿਹੜਾ ਆਪਣਾ ਮੁਲਕ ਅਹ, ਦੂਜਿਆਂ ਦਾ ਪਾਕਿਸਤਾਨ ਹੈਗਾ, ਉਹਦੇ ਵਿੱਚ ਆ ਕੇ ਜਦੋਂ ਦੋਨੇ ਬੰਨ੍ਹ ਆ ਜਾਣ, ਉਹ ਦੋਨੇ ਬੰਨ ਬੰਨ੍ਹ ਜਿਹੜੇ ਸਾਈਡਾਂ ਹੈਗੀਆਂ ਉਹਨਾਂ ਦੀਆਂ, ਉਹ ਪੱਥਰ ਨਾਲ ਤੇ ਕੰਕਰੀਟ ਨਾਲ ਐਡੀਆਂ ਪੱਕੀਆਂ ਹੋਣ ਕਿ ਤੋੜਿਆਂ ਵੀ ਨਾ ਟੁੱਟਣ। ਤੇ ਜਦੋਂ ਅੱਗੋਂ ਆਪਣਾ ਆਪਣਾ ਇੰਡੀਆ ਖਤਮ ਹੋ ਜਾਂਦਾ, ਅੱਗੋਂ ਪਾਕਿਸਤਾਨ ਸ਼ੁਰੂ ਹੁੰਦਾ ਹੈ, ਤੇ ਦੋਨਾਂ ਦੇਸ਼ਾਂ ਦੀ ਸੰਧੀ ਨਾਲ ਉਸ ਬੰਨ੍ਹ ਜਿਹੜਾ ਦਰਿਆ ਆਊਗਾ ਪਿੱਛੋਂ, ਉਹਨੂੰ ਉੱਥੇ ਜਿੱਥੇ ਪਾਣੀ ਜਾ ਕੇ ਖਤਮ ਹੁੰਦਾ, ਜਦੋਂ ਹੁਣ ਵੀ ਪਾਣੀ ਜਾ ਕੇ ਜਿੱਥੇ ਜਾਂਦਾ ਉੱਥੇ ਖਤਮ ਹੋ ਜਾਂਦਾ, ਉਹਨਾਂ ਦੇਸ਼ਾਂ ਦੀ ਮਦਦ ਨਾਲ ਉੱਥੇ ਬਣਾਇਆ ਜਾ ਸਕਦਾ ਹੈ। ਇੱਕ ਦਰਿਆ ਤੇ ਨਾਲ ਦਰਿਆ ਬਣ ਸਕਦਾ ਹੈ। ਤੇ ਰਸਤੇ ਦੇ ਵਿੱਚ ਜਿੱਥੇ ਤੀਹ ਚਾਲੀ ਚਾਲੀ ਕਿਲੋਮੀਟਰ, ਪੱਚੀ ਤੀਹ ਤੀਹ ਕਿਲੋਮੀਟਰ ਛੱਡ ਕੇ ਤੇ ਰਸਤੇ 'ਚ ਡੈਮ ਵੀ ਬਣਾਏ ਜਾ ਸਕਦੇ ਨੇ, ਤਾਂ ਕਿ ਜਿਹੜੇ ਡੈਮ ਨੇ, ਕੱਲ੍ਹ ਨੂੰ ਆਪਾਂ ਨੂੰ ਪਾਣੀ ਦੀ ਜ਼ਰੂਰਤ ਹੋਵੇ ਤਾਂ ਆਪਾਂ ਉਹ ਡੈਮ ਬੰਦ ਕਰਕੇ ਆਪਣਾ ਪਾਣੀ ਰੋਕ ਲਈਏ। ਉਸ ਤੋਂ ਬਾਅਦ ਜਿਹੜਾ ਨ- ਅਹ ਜ- ਜਿਹੜਾ ਜ਼ਿਆਦਾ ਪਾਣੀ ਹੋਵੇਗਾ, ਨਜਾਇਜ਼ ਪਾਣੀ ਹੋਵੇਗਾ, ਉਸ ਨੂੰ ਉਸੇ ਰਾਹੀਂ ਸਿੱਧਾ ਸਮੁੰਦਰ ਦੇ ਵਿੱਚ ਪਾ ਦਿੱਤਾ ਜਾਵੇ, ਤਾਂ ਕਿ ਇਹ ਆਪਾਂ ਨੂੰ ਹਮੇਸ਼ਾ ਤੋਂ ਹਮੇਸ਼ਾ ਲਈ ਇਹ ਨ- ਇਹਦੇ ਤੋਂ ਛੁਟਕਾਰਾ ਮਿਲ ਸਕਦਾ ਹੈ, ਜੇ ਸਰਕਾਰਾਂ ਚਾਹਣ।
ਇਹਨਾਂ ਮਾਰਾਂ ਤੋਂ ਬਚਣ ਲਈ ਬਾਈ ਸੰਦੀਪ ਕੁਮਾਰ ਹੈਪੀ ਨੇ ਪ੍ਰਧਾਨ ਮੰਤਰੀ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ। ਇਸ ਚੀਜ਼ ਤੋਂ ਅਸੀਂ ਕਿਵੇਂ ਬਚ ਸਕਦੇ ਹਾਂ, ਉਸ ਵਿਸ਼ੇ 'ਤੇ ਗੱਲਬਾਤ ਕੀਤੀ। ਤਾਂ ਇਹ ਵੀ ਇੱਕ ਕਿਸਾਨ ਫਾਜ਼ਿਲਕਾ ਤੋਂ ਹੜ੍ਹ ਪੀੜਤਾਂ ਦੀ ਗੱਲ ਲੈ ਕੇ ਗਏ ਸੀ। ਅੱਜ ਖੇਤ ਦੇ ਵਿੱਚ ਫਸਲ ਹੋਈ ਨੁਕਸਾਨ ਅਤੇ ਬਾਈ ਨੇ ਮੰਗ ਵੀ ਕੀਤੀ ਕਿ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ, ਤਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਇਸ ਬਾਰਡਰ ਪੱਟੀ ਦੀ ਗੱਲਬਾਤ ਰੱਖੀ ਜਾ ਸਕੇ। ਧੰਨਵਾਦ।